ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤ ਜੀ ਪਿੰਡ ਚੰਦ ਪੁਰਾਣਾ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਆਏ ਹੋਏ ਹਾਂ। ਇਹ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਅਸੀਂ ਦੇਖਿਆ ਵੀ ਇਤਿਹਾਸ ਨੂੰ ਲਾਈਵ ਤਸਵੀਰਾਂ ਰਾਹੀਂ ਅਗਲੀ ਪੀੜ੍ਹੀ ਨੂੰ ਜਾਣੂ ਕਰਵਾਉਣ ਵਾਸਤੇ ਪੂਰਾ ਉੱਦਮ ਕੀਤਾ ਗਿਆ ਹੈ। ਇੱਥੇ ਆ ਕੇ ਸੰਗਤਾਂ ਨੂੰ ਬਹੁਤ ਹੀ ਮਨ ਦੀ ਸ਼ਾਂਤੀ ਮਿਲਦੀ ਹੈ ਤੇ ਬਹੁਤ ਹੀ ਸਕੂਨ ਮਿਲਦਾ ਹੈ। ਹਰ ਮੁਰਾਦ ਉਹਨਾਂ ਦੀ ਪੂਰੀ ਹੁੰਦੀ ਹੈ। ਮੋਗੇ ਤੋਂ ਜਦੋਂ ਆਪਾਂ ਬਾਘੇ ਪੁਰਾਣੇ ਨੂੰ ਜਾਂਦੇ ਹਾਂ ਤਾਂ ਲਗਭਗ ਅਠਾਰਾਂ ਕਿਲੋਮੀਟਰ ਤੇ ਟੂਲ ਪਲਾਜ਼ੇ ਦੇ ਨਾਲ ਹੀ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਆਹ ਤੁਸੀਂ ਦੇਖ ਸਕਦੇ ਹੋ, ਅਸੀਂ ਰਾਸਤੇ ਦੇ ਵਿੱਚ ਬਿਲਕੁਲ ਨਜ਼ਦੀਕ ਗੁਰਦੁਆਰਾ ਸਾਹਿਬ ਦੇ ਪਹੁੰਚ ਚੁੱਕੇ ਹਾਂ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ, ਜਿਸ ਨਾਲ ਕਿ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਬਾਰੇ ਜਾਣੂ ਕਰਾਇਆ ਜਾ ਸਕੇ। ਆ ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਬਿਲਕੁਲ ਐਂਟਰੀ ਦੇ ਬਾਹਰ ਖੜੇ ਹੋਏ ਹਾਂ। ਹਰ ਐਤਵਾਰ ਇੱਥੇ ਭਾਰੀ ਰਸ਼ ਹੁੰਦਾ ਹੈ ਤੇ ਮੇਲਾ ਲੱਗਦਾ ਹੈ, ਜਿਸ ਨਾਲ ਕਿ ਗਰੀਬ ਲੋਕਾਂ ਦਾ ਇੱਥੇ ਰੋਜ਼ਗਾਰ ਦਾ ਵੀ ਸਾਧਨ ਬਣਿਆ ਹੋਇਆ ਹੈ। ਸੰਗਤ ਜੀ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤੁਹਾਨੂੰ ਅਸੀਂ ਹੁਣ ਪੂਰਾ ਗੁਰਦੁਆਰਾ ਸਾਹਿਬ ਦਾ ਓਵਰਵਿਊ ਤੇ ਦਰਸ਼ਨ ਕਰਾਉਣ ਜਾ ਰਹੇ ਹਾਂ। ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਛੋਟੇ ਵੀਰ ਯਾਨੀ ਕਿ ਸਾਨੂੰ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰ ਦਿਓ, ਕਿਉਂਕਿ ਮਾਲਕ ਨੇ ਜਿੰਨੀ ਮੱਤ ਬਖਸ਼ੀ ਹੈ, ਜਿੰਨੀ ਸਦਬੁੱਧੀ ਬਖਸ਼ੀ ਹੈ, ਓਨੀ ਕੁ ਹੀ ਸਮਰੱਥਾ ਰੱਖਦਾ ਹੈ ਇਹ ਵੀਰ। ਸੰਗਤ ਨੂੰ ਇੱਕ ਬੇਨਤੀ ਹੋਰ ਹੈ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਨਾਲੇ ਸਤਿਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਲਾਈਕ ਜ਼ਰੂਰ ਕਰਨਾ ਵੀਡੀਓ ਨੂੰ ਤੇ ਕਮੈਂਟ ਸੈਕਸ਼ਨ 'ਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਣਾ ਜੀ।
ਵਾਹਿਗੁਰੂ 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 ਜੀ, ਵਾਹਿਗੁਰੂ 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 ਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਭ ਸੁਖੀ ਵਸਾਈ, ਪ੍ਰਭ ਆਪ ਕਰੇ ਪ੍ਰਤਿਪਾਲਾ। ਹਰਸ ਪੁਰ ਰਸਿਆ ਸੁਆਮੀ, ਕੀਮਤ ਕਹਿ ਨ ਜਾਈ। ਕਹੋ ਨਾਨਕ ਗੁਰ ਬਲਿਹਾਰੀ, ਬਲਿਹਾਰ ਜਾਉ ਕੇ ਨਾਲ। ਪਉੜੀ। ਆਪੇ ਰਚ ਰਚਾਇਓ ਆਕਾਸ ਪਤਾਲਾ, ਆਪੇ ਧਰਤੀ ਸਾਜੀ ਰਚੀ ਧਰਮਸਾਲਾ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਪ ਪਾਏ ਅਪਾਇ ਰਚੇ ਦੀਨ ਦਇਆਲਾ। ਸਭਨਾ ਰਿਤ ਸੰਬਾਹਲਾ, ਤੇਰਾ ਹੁਕਮ ਨਿਰਾਲਾ। ਸੁਹਬਤਾ ਸੁਹਾਗਨੀ ਸਚ ਨਾਉ, ਤੁਧ ਆਪਣਾ ਮਨਾਇ ਰੂਪ ਤਰੀ ਦਾਖਲਾ, ਦੂਜਾ ਨਾਹੀ ਥਾਉ। ਜਿਸਨੇ ਕਰ ਬਨਾਏ ਤੂੰ, ਕਾਇਆ ਕਿਨੈ ਨ ਹੋਵਈ, ਅਨਿਕ ਲਾਗੈ ਭਾਉ।
ਵਾਹਿਗੁਰੂ ਵਾਹਿਗੁਰੂ
ਨਾਨਕ ਸੁਹਾਗਨ ਕੇ ਜਨਮ ਹੈ, ਆਦਰ ਪੁਰਖ ਲਖ ਤਿਸਮੈ ਮਾਹਿ ਸਮਾਈ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਹੱਲਾ ਤੀਜਾ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ।